ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਡਾ ਪਿੰਡ ਨੇੜੇ ਹਲਕਾ ਘਨੌਰ, ਪਿੰਡ ਚਮਾਰੂ ਤੋਂ ਹੀ ਅਸੀਂ ਸਾਰੇ ਹੀ। ਬਸ ਸਾਡੇ ਨਾਲ ਪਰਸੋਂ ਇੱਕ ਵੀਰ ਸੀਗਾ ਸੇਖੂਪੁਰ ਤੋਂ ਜੀ, ਦਵਿੰਦਰ ਸਿੰਘ ਭੰਗੂ ਜੀ, ਸਾਡੇ ਨਾਲ ਸੀਗਾ ਜੀ।
ਹੂੰ ਜੀ।
ਉਹਦੇ ਹੀ ਅੱਖ 'ਚ ਬੰਬ ਲੱਗਿਆ ਜੀ, ਪਲਾਸਟਿਕ ਦੀ ਗੋਲੀ ਬੰਬ ਲੱਗਿਆ ਜੀ।
ਹੂੰ। ਹੂੰ।
ਉਹਦੀ ਇੱਕ ਅੱਖ ਖਰਾਬ ਹੋ ਚੁੱਕੀ ਹੈ।
ਅੱਜ ਇਹੋ ਜਿਹਾ ਹੱਥ 'ਚ ਫੜਿਆ ਤੁਸੀਂ?
ਹਾਂ ਜੀ, ਆਹ ਨੀ, ਆਹ ਗੈਸ ਵਾਲਾ ਜੀ, ਉਹ ਦੂਸਰੇ ਸੀਗੇ, ਇੱਕ ਧਮਾਕੇ ਵਾਲਾ, ਇੱਕ ਪਲਾਸਟਿਕ ਦੀ ਗੋਲੀ ਹੈ ਜੀ।
ਹੂੰ। ਹੂੰ। ਹੂੰ।
ਉਦੋਂ ਉੱਥੇ ਪੁਲ ਦੇ ਥੱਲੇ ਉੱਥੇ ਉੱਥੇ ਸਾਹਮਣੇ ਦੱਸਦੇ ਆ, ਉੱਥੇ ਸੀਗੇ ਜੀ ਜਦ ਮਾਰਿਆ ਸੀਗਾ ਜੀ।
ਹੂੰ। ਹੂੰ।
ਅੱਜ ਐਮਰਜੈਂਸੀ ਵਿੱਚ ਪੀਜੀਆਈ ਦਾਖਲ ਹੈ ਜੀ ਉਹ ਐਮਰਜੈਂਸੀ ਵਿੱਚ ਆਪਰੇਸ਼ਨ ਲਈ ਉਹਨੂੰ ਅੰਦਰ ਭੇਜ ਦਿੱਤਾ ਗਿਆ ਹੈ।
ਹੂੰ। ਹੂੰ।
ਅਜੇ ਦੋ ਢਾਈ ਘੰਟੇ ਆਪਰੇਸ਼ਨ ਹੈ ਜੀ, ਉਸ ਤੋਂ ਬਾਅਦ ਪਤਾ ਚੱਲਿਆ ਵੀ ਕਿਆ ਪੰਜਾਹ ਪਰਸੈਂਟ ਚਾਂਸ ਹੈ ਅੱਖ ਬਚਣੇ, ਪੰਜਾਹ ਹੈ ਨਹੀਂ ਜੀ ਹਜੇ ਜੀ।
ਹੂੰ।
ਮੈਂ ਉਹੀ ਕਹਿਣਾ ਚਾਹਾਂ ਆਪਣੇ ਕਿਸਾਨ ਭਰਾਵਾਂ ਨੂੰ, ਜਿਹੜੇ ਮ- ਨੇੜੇ ਤੇੜੇ ਕੇ ਪਿੰਡ ਦੇ ਲੋਕ ਹੈ, ਉਹ ਉੱਥੇ ਹੀ ਬੈਠੇ ਜੀ ਹਜੇ, ਉਹ ਉੱਥੇ ਆ ਨਹੀਂ ਰਹੇ ਹੈ।
ਹੂੰ। ਹੂੰ।
ਅੱਧੇ ਉੱਥੇ ਹੀ ਬੈਠੇ, ਅੱਧੇ ਪਿੰਡਾਂ ਦੇ ਲੋਕ ਉਰਾ ਆਏ ਹੋਏ ਹੈ।
ਹੂੰ।
ਜਿਹੜੇ ਮੋੜਾਂ ਮਾ ਖੜ ਕੇ ਮੇਰੇ ਵੀਰ ਬੈਠੇ ਆ, ਉਹਨਾਂ ਨੂੰ ਉਹੀ ਬੇਨਤੀ ਵੀ ਉਰਾ ਸਾਰੇ ਇਕਜੁੱਟ ਹੋ ਗਏ ਆਪਾਂ ਪੂਰਾ ਆਮ ਹੈ, ਤਾਂ ਹੀ ਉਰਾ ਕੋਈ ਹੱਲ ਹੋਏਗਾ ਜੀ।
ਹੂੰ। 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 ਬਾਈ, ਜਿਹੜੀ ਜਿਹੜੇ ਜਿਹੜੇ ਖੇਤ ਦੇ ਵਿੱਚ ਖੜੇ ਆ, ਇੱਥੇ ਫਸਲ ਬਹੁਤ ਖਰਾਬ ਹੋਈ ਹੈ।
ਹਾਂ ਜੀ, ਧੰਨ ਜਿਗਰਾ ਜਿਸਕਾ ਜਿਸਕੀ ਫਸਲ ਖਰਾਬ ਹੋਈ ਹੈ ਜੀ,
ਹੂੰ।
ਜਿਹੜੀ ਬਾਈ ਦੀ ਫਸਲ ਹੈ, ਜਿਹੜੇ ਬਾਈ ਦੀ ਫਸਲ ਹੈ, ਉਹਨੇ ਕਿਹਾ ਹੈ, ਕਹਿੰਦਾ ਮੈਨੂੰ ਫਸਲ ਦੇ ਕੋਈ ਨਹੀਂ, ਫਸਲ ਤਾਂ ਮੈਂ ਫੇਰ ਉਗਾ ਲਾਂਗਾ,
ਜੋ ਸਾਰੀ ਫਸਲ ਖਰਾਬ ਹੋਈ ਵੀ ਹੈ।
ਹੂੰ।
ਪਰ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਆਓ ਤੁਸੀਂ, ਮੈਨੂੰ ਫਸਲ ਦੀ ਪਰਵਾਹ ਨਹੀਂ, ਇਹ ਤਾਂ ਮੈਂ ਫੇਰ ਵੀ ਉਗਾ ਲਾਂਗਾ।
ਹੂੰ। ਪਰ ਬਾਈ, ਮਜਬੂਰ ਕੀਤਾ ਗਿਆ ਇੱਧਰ ਦੀ, ਕਿਉਂਕਿ ਸਿੱਧੇ ਰਸਤੇ ਲੰਘਣ ਨਹੀਂ ਦਿੱਤਾ ਗਿਆ, ਤਾਂ ਕਰਕੇ ਲੋਕਾਂ ਦੇ ਵੱਲੋਂ ਇਹ ਰੂਪ ਅਖਤਿਆਰ ਕੀਤਾ ਗਿਆ।
ਹਾਂ, ਹੁਣ ਮਜਬੂਰੀ ਹੈ ਕਿਉਂਕਿ ਪਬਲਿਕ ਦਾ ਇਕੱਠ ਹੀ ਇੰਨਾ ਹੈ।
ਹੂੰ।
ਉੱਥੇ ਪੂਰੀ ਦੁਨੀਆ ਆ ਨਹੀਂ ਰਹੀ, ਸਾਰੇ ਕਿਸਾਨ ਭਰਾਵਾਂ ਨੂੰ ਇੱਧਰ ਆਉਣਾ ਪੈ ਰਿਹਾ ਹੈ।
ਹੂੰ। ਹੂੰ।
ਹੁਣ ਉਹ ਆਹ ਗੋਲੇ ਵੀ ਇੱਧਰ ਹੀ ਛੱਡ ਰਹੇ ਨੇ ਜ਼ਿਆਦਾਤਰ, ਤੇ ਉਹਦੇ ਨਾਲ ਹੀ ਖਰਾਬ ਹੋਈ ਹੈ।
ਹੂੰ।
ਧੰਨ ਜਿਗਰਾ ਬਾਈ ਦਾ ਜਿਸਨੇ ਪਾਣੀ ਨਹੀਂ ਦਿਆ ਜੀ ਇਹਨੂੰ।
ਹਾਂ,
ਹੂੰ।
ਨਹੀਂ ਪਾਣੀ ਦਿੰਦਾ ਆਪਣੀ ਕਣਕ, ਫਿਰ ਵੀ ਅਗਲੇ ਕੁਛ ਤਾਂ ਹੋਆ, ਫਿਰ ਵੀ ਬੰਦਾ ਕਹਿ ਰਿਹਾ ਚੱਲ ਥਾਂ ਬੈਠੇ ਵੀ ਇੰਨੀ ਪਬਲਿਕ ਬੈਠ ਵੀ ਨਹੀਂ ਸਕਦੀ ਕਹੀਂ।
ਹੂੰ। ਹੂੰ।
ਉਦੋਂ ਜਿੱਦਣ ਭੰਗੂਆ ਗੋਲਾ ਲੈ ਗਿਆ, ਉਦੋਂ ਹਮ ਗੈਲ ਤੇ ਜੀ, ਉਹ ਗੋਲਾ ਐਸਾ ਜੀ, ਦੇਖ ਲਓ ਜੀ, ਹਮ ਨੇੜੇ ਤੇ ਉੱਥੇ ਤੇ ਬੋਰੀ ਗਿਰੀ ਸੀ, ਫਿਰ ਵੀ ਇੱਕੋ ਲਗਤ ਪਟਿਆ ਮਾਰੇ ਕੱਪੜੇ ਜੋ ਦੇਖ ਲਓ ਜੀ।
ਹੂੰ। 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 ਹੂੰ।
ਕਿਆ ਉਧਰ ਕੇ ਪਰਸੋਂ ਇਹ ਕੱਪੜੇ ਜੀ ਨੇ, ਜਿੱਦਣ ਪਹਿਲੇ ਤੇਰਾਂ ਤਰੀਕ ਕੇ ਨੇ ਇਹ ਕੱਪੜੇ ਇਸ ਤਰ੍ਹਾਂ ਪਾੜਦੀ ਜੀ, ਔਰ ਬੋਰੀ ਗਿਰੀ ਵੀ ਸੀ, ਫਿਰ ਵੀ ਦੋ ਤਿੰਨ, ਫਿਰ ਵੀ ਇੱਕੋ ਲਗਤ ਫੁੱਟਿਆ ਜੀ।
ਹੂੰ। ਜੀ। ਹੂੰ।
ਇਸ ਤਰ੍ਹਾਂ ਮਤਲਬ ਸਾਰੇ ਮੂੰਹ ਪਾਏ ਲਾ ਲਿਓ ਜੀ, ਕੋਲਗੇਟ ਜਾਂ ਗੱਚਣੀ ਲਾਈ ਵੀ ਸੀ ਵੀ ਮਤਲਬ ਨਾ ਪਵੇਂ ਐਨਕਾਂ ਲਾਈ ਵੀ ਸੀ, ਪਰਨਾ ਦੂਸਰਾ ਦਾ ਕਾਲੇ ਰੰਗ ਉਹ ਵੀ ਪਟ ਗਿਆ ਜੀ।
ਹੂੰ। ਹੂੰ। ਬਾਈ, ਅੱਜ ਮੀਟਿੰਗ ਹੈ, ਜੇ ਮੀਟਿੰਗ ਤੋਂ ਬਾਅਦ ਨਾ ਕੋਈ ਸਿੱਟਾ ਨਿਕਲਿਆ, ਫੇਰ ਅਗਲੀ ਕਾਰਵਾਈ ਦਿੱਲੀ ਜਾਣ ਦੀ ਪੂਰੀ ਹੈ?
ਅਗਲੀ ਦੀ ਪੂਰੀ ਕਾਰਵਾਈ ਹੈ ਜੀ,
ਉਹੀ ਕਾਰਵਾਈ ਉਹੀ ਚੱਲੇਗੀ
ਹੂੰ।
ਪੂਰੀ ਕਾਰਵਾਈ ਹੈ ਜੀ।
ਜਿਹੜੀ ਪਹਿਲਾਂ ਕਰ ਰਹੇ ਸੀ, ਦਿੱਲੀ ਜਾਣਾ ਤੇ ਜਾਣਾ ਹੈ।
ਹੂੰ।
ਚਾਹੇ ਇਹ ਬੰਬ ਸਿੱਟਣ, ਚਾਹੇ ਗੋਲੇ ਸਿੱਟਣ, ਜੋ ਮਰਜ਼ੀ ਸਿੱਟਣ,
ਦਿੱਲੀ ਜਾਣ
ਹੂੰ।
ਸਾਨੂੰ ਉਸ ਚੀਜ਼ ਨਾਲ ਕੋਈ ਫਰਕ ਨਹੀਂ। ਅਸੀਂ ਦਿੱਲੀ ਕੂਚ ਕਰਨਾ ਹੈ ਤੇ ਕਰਨਾ ਹੈ,
ਤਾਂ ਕਰਨੀ ਹੈ ਜੀ।
ਜੀ, ਮਿਹਰਬਾਨੀ, ਮਿਹਰਬਾਨੀ।
ਵਾਪਸ ਘਰ ਨਹੀਂ ਜਾਂਦੇ।